ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਛੇ ਸੌ ਪਚੱਤਰ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਮੇਰਾ ਲਾਗੋ ਰਾਮ ਸਿਉ ਹੇਤ। ਸਾਹਿਬ ਕਹਿੰਦੇ ਮੇਰਾ ਉਸ ਪਰਮਾਤਮਾ ਦੇ ਨਾਲ ਚਿੱਤ ਜੁੜ ਗਿਆ ਹੈ, ਮਨ ਜੁੜ ਗਿਆ ਹੈ ਤੇ ਮੇਰਾ ਉਹਦੇ ਨਾਲ ਪਿਆਰ ਪੈ ਗਿਆ ਹੈ, ਸੱਚਾ ਤੇ ਸੁੱਚਾ ਪਿਆਰ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਹੇ ਪਰਮਾਤਮਾ, ਤੇਰੇ ਨਾਲ ਪ੍ਰੀਤ ਪਾਉਣ ਵਾਸਤੇ ਫਿਰ ਸੰਸਾਰ ਦੀ ਪ੍ਰੀਤ ਤੋੜਨੀ ਪੈਣੀ ਹੈ, ਇਸ ਕਰਕੇ ਮੇਰਾ ਮਨ ਆਪ ਜੀ ਦੇ ਚਰਨਾਂ ਵਿੱਚ ਜੁੜ ਗਿਆ ਹੈ। ਸਤਿਗੁਰ ਮੇਰਾ ਸਦਾ ਸਹਾਈ, ਜਿਨ ਦੁੱਖ ਕਾ ਕਾਟਿਆ ਕੇਤ। ਸਾਹਿਬ ਕਹਿੰਦੇ ਜਿਹੜਾ ਗੁਰੂ ਸ਼ਬਦ ਗੁਰੂ ਹੈ, ਉਸਨੇ ਮੇਰੇ ਵਿੱਚ ਵਿਚੋਲਗੀ ਕੀਤੀ ਮੇਰੇ ਤੇ ਪਰਮਾਤਮਾ ਨੂੰ ਮਿਲਾਉਣ ਦੇ ਵਿੱਚ। ਸਤਿਗੁਰ ਮੇਰਾ ਸਦਾ ਸਹਾਈ, ਸੱਚਾ ਗੁਰੂ ਸ਼ਬਦ ਗੁਰੂ ਮੇਰਾ ਹਰ ਵੇਲੇ ਸਹਾਈ ਹੋਇਆ। ਜਿਨ ਦੁੱਖ ਕਾ ਕਾਟਿਆ ਕੇਤ, ਜਿਹਨੇ ਮੇਰੇ ਮਨ ਦੇ ਵਿਕਾਰਾਂ ਦੇ ਦੁੱਖ ਕੱਟ ਦਿੱਤੇ। ਰਹਾਉ ਹਾਥ ਦੇ ਰਾਖਿਓ ਆਪਣਾ ਕਰ, ਬਿਰਥਾ ਸਗਲ ਮਿਟਾਈ। ਉਹ ਪਰਮਾਤਮਾ ਨੇ ਆਪਣਾ ਮਿਹਰ ਭਰਿਆ ਹੱਥ ਦੇ ਕੇ ਮੈਨੂੰ ਰੱਖਿਆ ਹੈ ਅਤੇ ਮੇਰੇ ਮਨ ਦੀਆਂ ਸਾਰੀਆਂ ਚਿੰਤਾ, ਫਿਕਰ, ਵਹਿਮ, ਭਰਮ ਉਸ ਪਰਮਾਤਮਾ ਨੇ ਮਿਟਾ ਦਿੱਤੇ। ਨਿੰਦਕ ਕੇ ਮੁਖ ਕਾਲੇ ਕੀਨੇ, ਜਨ ਕਾ ਆਪ ਸਹਾਈ। ਉਹ ਪਰਮਾਤਮਾ ਜਦੋਂ ਆਪਣੇ ਸੇਵਕ ਦੀ ਰੱਖਿਆ ਕਰਦਾ ਹੈ ਤੇ ਉਹ ਸੇਵਕ ਦੀ ਨਿੰਦਿਆ ਕਰਨ ਵਾਲਿਆਂ ਦੇ ਮੂੰਹ ਦੇ ਉੱਤੇ ਕਾਲਖ ਮਲ ਦਿੰਦਾ ਹੈ ਬਦਨਾਮੀ ਦੀ। ਇਸ ਕਰਕੇ ਮੇਰੀ ਨਿੰਦਿਆ ਕਰਨ ਵਾਲੇ ਮਨੁੱਖ ਜਿਹੜੇ ਸਨ, ਉਹਨਾਂ ਤੋਂ ਬਚਾ ਕੇ ਪਰਮਾਤਮਾ ਨੇ ਮੈਨੂੰ ਆਪ ਆਪਣੇ ਅੰਗ ਸੰਗ ਰੱਖਿਆ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲਈਏ ਕੰਠ ਲਾਏ। ਉਹ ਪਰਮਾਤਮਾ ਸਾਹਿਬ ਸੱਚਾ ਹੈ ਤੇ ਸਾਰਿਆਂ ਦਾ ਰਖਵਾਲਾ ਹੈ ਤੇ ਮੈਨੂੰ ਉਹਨੇ ਆਪਣੇ ਗਲ ਦੇ ਨਾਲ ਲਗਾ ਕੇ ਮੈਨੂੰ ਬਚਾ ਲਿਆ। ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ। ਸਾਹਿਬ ਬਖਸ਼ਿਸ਼ ਕਰਦੇ ਹਨ, ਨਿਰਭਉ ਭਏ ਸਦਾ ਸੁਖ ਮਾਣੇ, ਡਰ ਤੋਂ ਰਹਿਤ ਮੈਂ ਉਸ ਪਰਮਾਤਮਾ ਦੇ ਚਰਨਾਂ ਵਿੱਚ ਹਰ ਸੁੱਖ ਮਾਣਦਾ ਹਾਂ। ਨਾਨਕ ਹਰ ਗੁਣ ਗਾਏ, ਦਾਸ ਨਾਨਕ ਐਸੇ ਪਰਮਾਤਮਾ ਦੇ ਹਮੇਸ਼ਾ ਹੀ ਗੁਣ ਗਾਉਂਦਾ ਰਹੇਗਾ। ਜਿਹੜਾ ਭੈ ਕਾਹੂ ਕੋ ਦੇਤ ਨ ਨਹਿ ਭੈ ਮਾਨਤ ਆਨ, ਜਿਹੜਾ ਕਿਸੇ ਨੂੰ ਡਰ ਡਰ ਦਿੰਦਾ ਨਹੀਂ ਤੇ ਨਾ ਹੀ ਕਿਸੇ ਨੂੰ ਡਰਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।